ਹਾਂਜੀ ਐਮਐਲਏ ਸਾਹਿਬ, ਇੱਥੇ ਪਹਿਲਾਂ ਧਰਮਸ਼ਾਲਾ ਸੀ, ਉਸ ਤੋਂ ਬਾਅਦ ਕਿਸ ਚੀਜ਼ ਦਾ ਉਦਘਾਟਨ ਕੀਤਾ ਗਿਆ?
ਅੱਜ ਅਸੀਂ ਨਗਰ ਪੰਚਾਇਤ ਨਿਹਾਲ ਸਿੰਘ ਵਾਲਾ ਵੱਲੋਂ ਨਗਰ ਪੰਚਾਇਤ ਦੇ ਦਫ਼ਤਰ ਦੀ ਬਿਲਡਿੰਗ ਦਾ ਉਦਘਾਟਨ ਕੀਤਾ ਔਰ ਤਕਰੀਬਨ 15 ਸਾਲ ਹੋ ਗਏ ਨਗਰ ਪੰਚਾਇਤ ਬਣੀ ਨੂੰ ਤੇ ਸਾਡੇ ਕੋਲ ਦਫ਼ਤਰ ਦੀ ਇੱਕ ਬਹੁਤ ਵੱਡੀ ਘਾਟ ਸੀ। ਜਿੱਥੇ ਸਾਡਾ ਪਹਿਲਾ ਦਫ਼ਤਰ ਸੀ, ਉਹ ਇੱਕ ਪਸ਼ੂ ਹਸਪਤਾਲ ਆ, ਜਿੱਥੇ ਡਾਕਟਰ ਬੈਠਦੇ ਨੇ, ਜਿੱਥੇ ਪਸ਼ੂ ਵੀ ਆਉਂਦੇ ਜਾਂਦੇ ਨੇ। ਉਹਦੇ ਵਿੱਚ ਅਸੀਂ ਸਿਰਫ ਕਿਰਾਏ ਤੇ ਰਹਿ ਰਹੇ ਸੀ। ਸਾਡੇ ਲਈ ਮੀਟਿੰਗਾਂ ਕਰਨ ਵਾਸਤੇ ਵੀ ਜਗ੍ਹਾ ਨਹੀਂ ਸੀ ਹੁੰਦੀ। ਇਸ ਕਰਕੇ ਸਾਡੀ ਕਮੇਟੀ ਨੇ, ਪ੍ਰਧਾਨ ਸਾਡੇ ਜਗਦੀਪ ਸਿੰਘ ਜੀ ਗਟਰਾ, ਇਹਨਾਂ ਦੀ ਅਗਵਾਈ ਦੇ ਵਿੱਚ ਫੈਸਲਾ ਲਿਆ ਗਿਆ ਕਿ ਆਪਣਾ ਇੱਕ ਵਧੀਆ ਦਫ਼ਤਰ ਬਣਾਇਆ ਜਾਵੇ। ਇਹ ਨਗਰ ਪੰਚਾਇਤ ਦੀ ਜਗ੍ਹਾ, ਨਗਰ ਪੰਚਾਇਤ ਦੀ ਜਗ੍ਹਾ ਦੇ ਵਿੱਚ ਅਸੀਂ ਦਫ਼ਤਰ ਬਣਾਉਣ ਲੱਗੇ ਹਾਂ। ਜਿਹੜਾ ਕੰਮ ਅਸੀਂ ਅੱਜ ਕੀਤਾ, ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਇਹ ਅੱਜ ਤੋਂ ਤਕਰੀਬਨ 10 ਸਾਲ ਪਹਿਲਾਂ ਹੋ ਜਾਣਾ ਚਾਹੀਦਾ ਸੀ, ਪਰ ਦੇਰ ਆਏ ਦਰੁਸਤ ਆਏ। ਤੇ ਮੈਂ ਇਸ ਗੱਲ ਦੀ ਸਾਡੇ ਨਗਰ ਪੰਚਾਇਤ ਦੇ ਪ੍ਰਧਾਨ ਜਗਦੀਪ ਸਿੰਘ ਜੀ ਗਟਰਾ ਤੇ ਜਿੰਨੇ ਸਾਡੇ ਐਮਸੀ ਸਾਹਿਬਾਨ ਖੜੇ ਨੇ, ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ।
ਸਾਬਕਾ ਪ੍ਰਧਾਨ ਦੀ ਗੱਲ ਕਰੀਏ ਤਾਂ ਜੀ ਉਹਨਾਂ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ, ਕਹਿ ਰਿਹਾ ਕਿ ਗੈਰ ਕਾਨੂੰਨੀ ਢੰਗ ਨਾਲ ਜਿਹੜਾ ਕਬਜ਼ਾ ਕੀਤਾ ਜਾ ਰਿਹਾ ਜੀ।
ਦੇਖੋ ਜੀ, ਨਗਰ ਪੰਚਾਇਤ ਦੀ ਜਗ੍ਹਾ ਔਰ ਨਗਰ ਪੰਚਾਇਤ ਦੀ ਬਿਲਡਿੰਗ ਬਣ ਰਹੀ ਆ, ਇਹਦੇ ਵਿੱਚ ਜੇ ਗੈਰ ਕਾਨੂੰਨੀ ਲੱਗਦਾ ਤੇ ਸਾਨੂੰ ਡਾਕੂਮੈਂਟ ਦੇ ਦੇਣ, ਠੀਕ ਹੈ ਨਾ, ਆਪਦੇ ਕਾਗਜ਼ ਪੱਤਰ ਦਿਖਾਉਣ ਤੇ ਜਿਹੜੀ ਕੋਈ ਜਗ੍ਹਾ ਹੋਊ ਉਹਨਾਂ ਦੀ ਅਸੀਂ ਦੇ ਦਿਆਂਗੇ। ਇਸ ਕਰਕੇ ਇਹਦਾ ਵਿਰੋਧ ਨਜਾਇਜ਼ ਕੀਤਾ ਜਾ ਰਿਹਾ ਹੈ। ਇਹ ਨਗਰ ਪੰਚਾਇਤ ਦੇ ਦਫ਼ਤਰ ਦਾ ਵਿਰੋਧ ਨਹੀਂ, ਇਹ ਪੋਲੀਟੀਕਲ ਵਿਰੋਧ ਆ, ਕਿਉਂਕਿ ਉਹਨਾਂ ਦੇ ਲੰਬਾ ਸਮਾਂ ਇੱਥੇ ਨਗਰ ਪੰਚਾਇਤ ਦੇ ਪ੍ਰਧਾਨ ਰਹੇ, ਉਹਨਾਂ ਦੇ ਐਮਸੀ ਰਹੇ, ਉਹਨਾਂ ਦੇ ਵਾਈਸ ਪ੍ਰਧਾਨ ਰਹੇ, ਉਹਨਾਂ ਤੋਂ ਇਹ ਕੰਮ ਹੋ ਨਹੀਂ ਸਕਿਆ, ਇਸ ਕਰਕੇ ਉਸ ਵਿਰੋਧ ਕਰਦੇ। ਇਹ ਰਾਜਨੀਤਿਕ ਵਿਰੋਧ ਆ, ਬਿਲਡਿੰਗ ਦਾ ਵਿਰੋਧ ਨਹੀਂ।
ਹਾਂਜੀ ਪ੍ਰਧਾਨ ਜੀ, ਚੇਅਰਮੈਨ ਸਾਹਿਬ, ਐਮਐਲਏ ਸਾਹਿਬ ਔਰ ਤਮਾਮ ਆਮ ਆਦਮੀ ਪਾਰਟੀ ਦੇ ਆਗੂ ਇੱਥੇ ਮੌਜੂਦ ਆ ਔਰ ਦੂਜੇ ਪਾਸੇ ਸਾਬਕਾ ਪ੍ਰਧਾਨ ਵੱਲੋਂ ਜਿਹੜਾ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਉਹਨਾਂ ਦੇ ਵਿਰੋਧ ਦੀ ਆਪਾਂ ਕੋਈ ਗੱਲ ਨਹੀਂ ਕਰਦੇ। ਮੈਂ ਇੱਥੇ ਸਰਦਾਰ ਮਨਜੀਤ ਸਿੰਘ ਬਿਲਾਸਪੁਰ, ਸਾਡੇ ਚੇਅਰਮੈਨ ਹਰਮਨ ਸਿੰਘ ਬਰਾੜ, ਉਹਨਾਂ ਨੂੰ ਇੱਥੇ ਪਹਿਲਾਂ ਤਾਂ ਪਹੁੰਚਣ ਦੇ ਬਹੁਤ ਸਵਾਗਤ ਕਰਦਾ, ਜੀ ਆਇਆਂ ਕਰਦਾ ਕਹਿੰਦਾ ਤੇ ਉਹਨਾਂ ਦਾ ਧੰਨਵਾਦ ਵੀ ਕਰਦਾ ਜੋ ਉਹਨਾਂ ਦੇ ਸਾਡੇ ਐਮਐਲਏ ਸਦਕਾ ਅਸੀਂ ਦਫ਼ਤਰ ਦੇ ਨਾਂ ਰੱਖ ਕੇ ਅਸੀਂ ਦਫ਼ਤਰ ਦਾ ਕੰਮ ਸ਼ੁਰੂ ਕਰਨ ਲੱਗੇ ਹਾਂ, ਜੋ ਕਿ ਸਾਡਾ ਮਕਸਦ ਹੈ ਵੈਸੇ ਇੱਕ ਸਾਲ ਦੇ ਵਿੱਚ ਇਹਨੂੰ ਕੰਪਲੀਟ ਕਰ ਦਾਂਗੇ, ਕਿਉਂਕਿ ਜਿਵੇਂ ਸਾਡੇ ਐਮਐਲਏ ਸਾਹਿਬ ਨੇ ਦੱਸਿਆ, ਸਾਡੇ ਕੋਲੇ ਮੀਟਿੰਗ ਕਰਨ ਨੂੰ ਮਤਲਬ ਕਿ ਅਸੀਂ 13 ਬੰਦੇ ਐਮਸੀ ਹਾਂ, ਸਾਡੇ ਕੋਲ 13 ਐਮਸੀ ਬੈਠਣ ਨੂੰ ਜਗ੍ਹਾ ਹੈ ਨਹੀਂ, ਠੀਕ ਹੈ ਨਾ। ਪਿਛਲੇ 15 ਸਾਲਾਂ ਤੋਂ ਆ ਜਿਹੜੇ ਰਹਿ ਗਈ ਸਾਬਕਾ ਪ੍ਰਧਾਨ ਦੀ ਗੱਲ, ਉਹ ਤੋਂ ਪਹਿਲਾਂ 5 ਸਾਲ ਉਹ ਇੱਥੇ ਹੀ ਸੀ, ਕੋਈ ਉਹ ਪਾਸੇ ਨਹੀਂ ਗਏ ਸੀ, ਠੀਕ ਹੈ ਨਾ। ਜਦੋਂ ਹੁਣ ਮੇਰੇ ਵਰਗੇ ਤੋਂ ਕੁਝ ਹੁੰਦਾ ਨਹੀਂ ਤੇ ਦੂਜੇ ਤੋਂ ਕਹਿਣਾ ਹੀ ਹੁੰਦਾ। ਸੋ ਇਸ ਗੱਲ ਕਰਕੇ ਉਹਨਾਂ ਦਾ ਪਾਈ ਜਾਂਦੇ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ। ਅਸੀਂ ਬਿਲਾਸਪੁਰ ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੇ ਸਦਕਾ ਅਸੀਂ ਇੱਥੇ ਫੰਡ ਲਿਆ ਕੇ ਤੇ ਅਸੀਂ ਇਹ ਦਫ਼ਤਰ ਦੀ ਨੀਂਹ ਰੱਖ ਚੁੱਕੇ ਹਾਂ।
ਪ੍ਰਧਾਨ ਜੀ, ਉਹਨਾਂ ਵੱਲੋਂ ਜਿਹੜਾ ਧਰਨਾ ਮੁਜ਼ਾਹਰਾ ਵੀ ਕੀਤਾ ਜਾ ਰਿਹਾ, ਕੀ ਲੱਗਦਾ ਕਿ ਕੰਮ ਸਿਰੇ ਲੱਗ ਪਾਊਗਾ?
ਦੇਖੋ, ਨਗਰ ਪੰਚਾਇਤ ਦੀ ਜਗ੍ਹਾ, ਨਗਰ ਪੰਚਾਇਤ ਕੋਲੇ ਕਬਜ਼ਾ, ਠੀਕ ਹੈ ਨਾ। ਜੇ ਉਹਨਾਂ ਦਾ ਕੋਈ ਡਾਕੂਮੈਂਟ ਦਾ ਦਿਖਾ ਦੇਣ, ਸਾਨੂੰ ਕੋਈ ਪ੍ਰੋਬਲਮ ਨਹੀਂ। ਐਮਐਲਏ ਸਾਹਿਬ ਇੱਥੇ ਹੀ ਹੁੰਦੇ ਆ, ਜਦੋਂ ਮਰਜ਼ੀ ਆਉਣ ਤੇ ਜਿਵੇਂ ਐਮਐਲਏ ਸਾਹਿਬ ਕਹਿਣਗੇ ਅਸੀਂ ਤਿਆਰ।